ਆਜਾ ਕਰ ਯਾਰ ਬਾਹਰ, ਤੂੰ ਤਾਂ ਕਾਹਦਾ ਘਰ ਵਾਲੀ ਨਾਲ ਹੀ ਚੰਬੜ ਗਿਆ ਤੂੰ।
ਬਾਪੂ, ਤੈਨੂੰ ਮੈਂ ਕਿਹਾ ਸੀ ਗਰੀਬ ਘਰ ਦੀ ਕੁੜੀ ਲੈਣੀ ਹੈ, ਗਰੀਬ ਘਰ ਦੀ। ਇਹ ਨਹੀਂ ਲੈਣੀ, ਇਹ ਤੇ ਸੈਲਫੀਆਂ ਖਿੱਚਦੀ ਹੈ ਜੇ ਬਾਪੂ।
ਉਹ ਪੁੱਤ, ਤੂੰ ਜੀਨਾ
ਬਾਪੂ, ਮੜਾ ਮੂੰਹ ਕਰੀ ਐਵੇਂ।
ਕਿੱਧਰ ਭਾਈ ਤਾਂ ਇਹ ਸੈਲਫੀਆਂ, ਸਾਡੇ ਘਰਾਂ 'ਚ ਸੈਲਫੀਆਂ, ਲੋਕ ਵੇਖ ਕੰਧਾਂ ਤੇ ਚੜ੍ਹ ਚੜ੍ਹ ਵੇਹਦੇ ਸਾਡੇ ਅਸੀਂ।
ਸੈਲਫੀ ਖਿੱਚਦੀ ਹੈ।
ਦੇਖ ਇੱਧਰ ਕਿਵੇਂ ਲੋਕ ਵੇਹਦੇ ਆ, ਤੂੰ ਜੀਨਾ ਪਾਈ ਫਿਰਦੀ ਐ।
ਜੀ, ਮੜਾ ਮੂੰਹ ਬਣਾਇਓ ਜੀ।
ਇਹ ਸੈਲਫੀਆਂ ਖਿੱਚਦੀ ਹੈ।
ਕੀ ਯਾਰ ਜੱਜੀ, ਆਪਾਂ ਤਾਂ ਫਸ ਗਏ ਯਾਰ, ਆਹ ਤੇ ਰਿਸ਼ਤਾ ਲੈ ਗਏ ਯਾਰ।
ਆਪਾਂ ਨੀ ਬਾਪੂ ਇਹ ਲੈਣੀ, ਆਪਾਂ ਤੇ ਦਾਜ ਕਰਕੇ ਤੂੰ ਕਿਹਾ ਸੀ ਦਾਜ ਵਾਲੀ ਕੁੜੀ ਲੈ।
ਬਾਪੂ, ਮੜਾ ਮੂੰਹ ਬਣਾਈ।
ਕਿਹਦਾ ਮੂੰਹ ਬਣਾਈ ਅੱਗੇ? ਮੇਰਾ ਮੂੰਹ ਕੌੜੇ ਵਰਗਾ, ਬੰਦਿਆਂ ਦੇ ਬੰਦਿਆਂ ਵਰਗਾ।
ਤੈਨੂੰ ਕਿਹਾ ਸੀ ਬਾਪੂ, ਤੂੰ ਦਾਜ ਵੇਖ ਕੇ ਮਰ ਗਿਆ।
ਉਹ ਪੁੱਤ, ਮੈਨੂੰ ਪਤਾ ਨਹੀਂ ਸੀ ਵੀ ਆਹ ਗੱਲ ਹੋ ਜਾਣੀ ਆ।
ਹਾਂ, ਤੂੰ ਦਾਜ ਵੇਖ ਕੇ ਮਰਿਆ ਬਾਪੂ, ਹੋਰ ਨੀ ਤੂੰ।
ਹੁਣ ਕੀ ਕਰੀਏ?
ਮੈਂ ਤੈਨੂੰ ਕਿਹਾ ਸੀ ਗਰੀਬ ਘਰ ਦੀ ਕੁੜੀ ਲੈਣੀ ਆ।
ਬਾਪੂ, ਇੱਕ ਵਾਰੀ ਬਣਾਈ।
ਓਏ, ਆਉਣਾ ਮੈਂ।
ਹੁਣ ਕੀ ਕਰੀਏ ਯਾਰ?
ਹੁਣ ਬਾਪੂ ਮੈਨੂੰ ਨਹੀਂ ਪਤਾ, ਹੁਣ ਜਿਵੇਂ ਮਰਜ਼ੀ ਕਰ ਤੂੰ।
ਉਹ ਕਾਹਦਾ ਯਾਰ ਆ ਵਿਚੋਲੇ ਨੇ।
ਹੋਰ ਕਰਤਾਰ ਸਿਆਂ, ਕੀ ਹਾਲ ਏ?
ਉਹ ਠੀਕ ਆ ਭਰਾਵਾ, ਕਾਹਦਾ ਸਾਨੂੰ ਤਾਂ ਫਸਾਤਾ।
ਉਹ ਕੁੜੀ ਠੀਕ ਆ?
ਆਈ ਆ ਆ ਵੇਖ ਲੈ ਕੁੜੀ ਤੇਰੇ ਸਾਹਮਣੇ ਸੈਲਫੀਆਂ ਖਿੱਚਦੀ ਐ, ਸੈਲਫੀਆਂ ਖਿੱਚਦੀ ਐ ਤੇ
ਕਾਹਦੀ ਕੁੜੀ ਆ, ਵੇਖ ਲੈ ਤੇਰੇ ਸਾਹਮਣੇ ਜੀਨਾ ਪਾਈ ਫਿਰਦੀ ਆ। ਤੂੰ ਕਿਹਦਾ ਰਿਸ਼ਤਾ ਕਰਾਇਆ ਯਾਰ ਸਾਨੂੰ? ਮਲਕੀਤ ਸਿੰਘ, ਤੇਰਾ ਕੰਮ ਹੀ ਇਹੋ ਜਿਹਾ ਯਾਰ।
ਨਹੀਂ ਨਹੀਂ ਯਾਰ, ਵਧੀਆ ਕੁੜੀ ਆ ਯਾਰ।
ਕੁੜੀ ਕਾਹਦੀ ਵਧੀਆ, ਤੂੰ ਮੈਨੂੰ ਦੱਸ ਯਾਰ, ਆ ਕੋਈ ਆ ਦੱਸ ਆ ਹਾਲ ਆ।
ਇਹ ਤਾਂ ਸੈਲਫੀਆਂ ਖਿੱਚਦੀ ਐ ਭਰਾਵਾ।
ਉਦੋਂ ਤੁਸੀਂ ਆਪ ਹੀ ਵੱਡੀ ਗੱਡੀ ਮੰਗਦੇ ਸੀ, ਸੋਨਾ ਮੰਗਿਆ ਤੁਸੀਂ ਆਪਦੇ ਮੂੰਹੋਂ ਮੰਗਿਆ, ਆਪਾਂ
ਇਹ ਤਾਂ ਦਾਜ ਵੇਖ ਕੇ ਮਰ
ਉਹ
ਕਿਹੜਾ ਦੇ ਨੂੰ।
ਗਏ
ਭਰਾਵਾ, ਅਸੀਂ ਤਾਂ ਗੱਡੀ ਪਿੱਛੇ ਫਸ ਗਏ। ਮੈਨੂੰ ਤਾਂ ਬਥੇਰਾ ਮੇਰੇ ਪੁੱਤ ਨੇ ਕਿਹਾ ਸੀ ਵੀ ਗੱਡੀ ਤੇ ਸੋਨਾ ਨਾ ਲਈਏ, ਕੁੜੀ ਚੰਗੀ ਲੈ ਲਈਏ।
ਵੀ ਗਰੀਬ ਘਰ ਦੀ ਕੁੜੀ ਲੈਣੀ ਹੈ। ਹਾਂ, ਚੰਗੀ ਕੁੜੀ ਲੈ ਲਈਏ।
ਉਹ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀਗਾ ਕੁੜੀ ਵਧੀਆ ਵਾ, ਫਿਰ ਹੁਣ ਤੁਸੀਂ ਸੋਨਾ ਸੱਪਾ ਤੁਸੀਂ ਕਿਹਾ ਸੀ ਫੁੱਲ ਲੈਣਾ ਵਾ, ਗੱਡੀ ਚੰਗੀ ਲੈਣੀ ਆ।
ਕੀ ਕਰੀਏ ਭਰਾਵਾ ਇਹਦਾ ਯਾਰ, ਕੋਈ ਨਾ ਕੁਛ ਕਰ ਯਾਰ, ਹੁਣ ਅਸੀਂ ਨਹੀਂ ਇਹ ਰੱਖਣੀ।
ਬਾਪੂ, ਅਸੀਂ ਨਹੀਂ ਲੈਣੀ, ਇਹ ਤਾਂ ਸੈਲਫੀਆਂ ਮਾਰਦੀ ਏ ਤੇ ਬਾਪੂ ਆ ਮੇਰੀ ਉਮਰ ਵੀ ਵੇਖ ਲਾ।
ਆ ਮੁੰਡਾ
ਕੁੜੀਏ ਦੇਖ ਕੀ ਲਾਂਭੇ ਦਵਾਈ ਜੰਨੀ ਆ।
ਇਹ ਤਾਂ ਸੈਲਫੀਆਂ ਮਾਰਦੀ ਏ ਤੇ
ਹੁਣ ਮੈਂ ਹੀ ਆ ਛੁੱਟੀ ਲੈ ਕੇ ਆਇਆ ਦੀ।
ਦੱਸ, ਉਹ ਸੈਲਫੀਆਂ ਖਿੱਚੀ ਜਾਂਦੀ ਆ, ਦੱਸ ਯਾਰ।
ਉਹ ਸੈਲਫੀਆਂ ਖਿੱਚਦੀ ਆ।
ਐ ਨਾ ਕਰਿਆ ਕਰ ਪੁੱਤ।
ਆਪਾਂ ਬਾਪੂ ਤੂੰ ਦਾਜ ਵੇਖ ਕੇ ਮਰ ਗਿਆ ਤੂੰ ਗੱਡੀ ਦਾ।
ਉਹ ਕਾਹਦਾ ਪੁੱਤ, ਮੈਨੂੰ ਕੀ ਪਤਾ ਸੀ। ਉਹੀ ਗੱਲ ਹੈ ਨਾ, ਲੋਕ ਕੰਧਾਂ ਤੇ ਚੜ੍ਹ ਚੜ੍ਹ ਵੇਂਹਦੇ, ਅਸੀਂ ਤਾਂ ਆਪ ਔਖੇ।
ਤੂੰ ਬਾਪੂ ਤੂੰ ਗੱਡੀ ਨੂੰ ਤੇ ਦਾਜ ਨੂੰ ਵੇਖ ਕੇ ਮਰ ਗਿਆ ਤੂੰ। ਆ ਮੈਂ ਤੈਨੂੰ ਕਿਹਾ ਸੀ ਗਰੀਬ ਘਰ ਦੀ ਕੁੜੀ ਲੈਣੀ ਆ।
ਉਹ ਬਸ ਕਾਹਦਾ ਪੁੱਤ, ਤੂੰ ਮਲਕੀਤ ਸਿਆਂ, ਸਾਨੂੰ ਇਹ ਕੀ ਪਤਾ ਵੀ ਕੁੜੀ ਜੀਨਾ ਪਾਉਂਦੀ ਆ, ਸੈਲਫੀਆਂ ਖਿੱਚਦੀ ਆ। ਮਿੰਟ ਬਾਅਦ ਮੇਰੇ ਮੂੰਹ ਕੋਲੇ ਆ ਕੇ ਕਹਿੰਦੀ, ਬਾਪੂ ਕਰੀ ਮੂੰਹ ਐ ਨੂੰ ਲੈ ਦੱਸ।
ਉਹ ਚਾ ਕੋਈ ਨਹੀਂ, ਸਮਝ ਜੂਗੀ, ਜਵਾਕੜੀ ਆ, ਕੋਈ ਚੱਕਰ ਨਹੀਂ ਸਮਝ।
ਕਾਹਦਾ ਭਰਾਵਾ, ਸਾਡਾ ਨਾ ਕੋਈ ਨਿਬੇੜਾ ਕਰਾ ਦੇ, ਮੇਰਾ ਛੋਰ ਨਹਿਰ ਨੂੰ ਜਾ ਵੜੂਗਾ।
ਨਹੀਂ ਬਾਪੂ, ਆਪਾਂ ਨਹੀਂ, ਆਪਾਂ ਲੈਣੀ ਨਹੀਂ, ਗਰੀਬ
ਕੋਈ ਨਹੀਂ, ਕੋਈ ਨਹੀਂ, ਘਰ ਦੇ ਕੋਈ।
ਠੀਕ ਆ ਨਾ, ਕੋਈ ਨਾ ਕੋਈ ਕਰ ਦੇ ਕੋਈ।
ਘਰ ਦੀ ਕੁੜੀ ਲੈਣੀ ਆ, ਦਾਜ ਵਾਲੀ ਆਪਾਂ ਲੈਣੀ ਨਹੀਂ।
ਠੀਕ ਆ ਨਾ, ਕੁੜੀ ਨੂੰ ਤੂੰ ਲੈ ਜਾ ਨਾਲ।
ਹਾਂ, ਸੈਲਫੀਆਂ ਮਾਰਦੀ
ਉਹ ਕੋਈ ਨਹੀਂ,
ਠੀਕ ਆ ਨਾ,
ਏ ਤੇ ਬਾਈ ਇਹ ਤੇ ਇਹਦਾ
ਨਹੀਂ,
ਕੁੜੀ ਨੂੰ ਲੈ ਜਾ ਭਰਾਵਾ ਨਾਲ ਤੇ ਆਪਦਾ ਕੋਈ ਨਾ ਕੋਈ ਕਰ।
ਕੰਮ ਨਹੀਂ ਕੋਈ। ਹਾਂ,
ਕੋਈ ਨਹੀਂ, ਕੋਈ ਨਹੀਂ ਕਰ।
ਅਸੀਂ ਫਸ ਗਏ ਭਰਾਵਾ, ਅਸੀਂ ਤੇਰੇ ਮੂਹਰੇ ਪੈਰੀ
ਕੋਈ ਆਦਾ ਕੰਨ ਕੱਢ, ਆਪਾਂ ਨਹੀਂ ਲੈਣੀ।
ਉਹ ਨਹੀਂ ਨਹੀਂ ਕਰਤਾਰ ਸਿਆਂ, ਨਹੀਂ।
ਹੱਥ ਲਾਉਣੇ ਆ ਭਰਾਵਾ। ਨਹੀਂ ਯਾਰ, ਮੇਰਾ ਤਾਂ ਮੁੰਡਾ ਨਹਿਰਾਂ ਨੂੰ ਜਾਣ ਵਾਲਾ ਹੋਇਆ ਪਿਆ।
ਨਹੀਂ ਬਈ, ਆਪਾਂ ਨਹੀਂ ਲੈਣੀ।
ਉਹ ਕੋਈ ਨਹੀਂ, ਬਹਿ ਕਾਕਾ, ਬੈਠ, ਬਹਿ ਬਹਿ।
ਦੱਸ, ਬੈਠ ਕੇ ਉਹ ਗਰਮ ਹੋਇਆ ਪਿਆ ਆ।
ਉਹ ਬਹਿ ਜਾ, ਬਹਿ ਜਾ, ਕੋਈ ਨਹੀਂ, ਬੈਠ। ਉਹ ਬਹਿ ਜਾ, ਬਹਿ।
ਪੁੱਤ ਯਾਰ, ਕਾਹਦਾ ਤੂੰ ਸਾਨੂੰ ਫਸਾਤਾ ਫੜ ਕੇ ਲਿਆ ਕੇ।
ਹਾਂ, ਤੂੰ ਫਸਾਤਾ ਸਾਨੂੰ।
ਐ ਨਾ ਕਰਿਆ ਕਰ ਪੁੱਤ।
ਇਹ ਤਾਂ ਸੈਲਫੀਆਂ ਮਾਰਦੀ ਆ ਬਾਪੂ।
ਲੈ ਦੱਸ।
ਉਹ ਚੱਲ ਕੋਈ ਨਹੀਂ, ਫਿਰ ਅੱਜ ਕੱਲ ਤੈਨੂੰ ਪਤਾ ਹੀ ਆ, ਅੱਜ ਕੱਲ ਦਾ ਫਿਰ ਆਈਂ ਆ ਕੁੜੀਆਂ ਦਾ ਤੈਨੂੰ ਪਤਾ ਹੀ ਆ।
ਉਹ ਕੁੜੀਆਂ ਦਾ ਪੁੱਤ ਪਿੰਡਾਂ 'ਚ ਹੁਣ ਤੂੰ ਮੈਨੂੰ ਦੱਸ ਵੀ ਰਹਿਣਾ ਕਰਨਾ, ਤੂੰ ਇਹਨੂੰ ਨਾਲ ਲੈ ਜਾ ਭਰਾਵਾ।
ਉਹ ਸ਼ਹਿਰ ਵਾਲੇ ਦਾ ਫਿਰ ਆਈਂ ਹੁੰਦਾ, ਤੈਨੂੰ ਪਤਾ ਸ਼ਹਿਰ ਬਾਜ਼ਾਰ ਦੀਆਂ ਆਈਆਂ ਫਿਰ ਹੁਣ ਕਹਿ ਨੂੰ।
ਨਹੀਂ ਬਾਪੂ, ਫਿਰ ਬਾਪੂ ਦੇ ਦਾਜ ਵੇਖ ਕੇ ਮਰ ਗਿਆ ਫਿਰ ਬਾਪੂ।
ਕਾਹਦਾ ਕੀ ਆ, ਤੂੰ ਮੈਨੂੰ ਦੱਸ, ਅਸੀਂ ਤਾਂ ਆਪ ਦੁਖੀ ਹੋ ਗਏ, ਤੂੰ ਇਹਨੂੰ ਲੈ ਜਾ ਨਾਲ।
ਉਹ ਕੋਈ ਨਹੀਂ, ਲੈ ਜਾਂਦੇ ਲੈ।
ਭਰਾਵਾ, ਇਹਨੂੰ ਲੈ ਜਾ ਕੁੜੀ ਨੂੰ ਨਾਲ ਹੀ ਆਪਦਾ, ਅਸੀਂ ਨਹੀਂ ਰੱਖਣੀ ਗੀ, ਠੀਕ ਆ ਨਾ?
ਉਹ ਚੱਲ ਕੋਈ, ਚਲੋ ਠੀਕ ਆ ਜੀ, ਠੀਕ ਆ।
ਮੁੰਡਾ ਮੇਰਾ ਗਰਮ ਹੋਈ ਜਾਂਦਾ ਮੇਰੇ ਨਾਲ।
ਚੱਲ ਪੁੱਤ ਚੱਲ, ਚੱਲ ਛੱਡੀਏ।
ਹਾਂ, ਨਾਲ ਲੈ ਜਾ।
ਅਸੀਂ ਨਹੀਂ ਆਉਣਾ ਭਾਵੇਂ, ਅਸੀਂ ਨਹੀਂ ਕੁਛ ਹੋਣਾ।
ਤੂੰ ਉਹੀ ਗੱਲ ਕਰਾਤੀ ਨਾ, ਬੇਇੱਜ਼ਤੀ ਕਰਾਤੀ ਆ ਉਹਦੇ ਕਹਿਣ ਨੂੰ। ਅਗਲੇ ਕਹਿੰਦੇ ਕੁੜੀ ਆਏ ਆ, ਕੁੜੀ ਆ। ਉਹਦਾ ਘਰ ਦੇ ਕਹਿੰਦੇ ਸੀ ਕੁੜੀ ਬਹੁਤ ਚੰਗੀ ਆ, ਬਹੁਤ ਸਿਆਣੀ ਆ।
ਬਸ ਬਸ।
ਹੋਰ ਕਰਤਾਰ ਸਿਆਂ, ਫਿਰ ਕੀ ਬਣਿਆ ਮੁੰਡੇ ਦਾ?
ਕਾਹਦਾ ਭਰਾਵਾ, ਹੁਣ ਮੁੰਡਾ ਡਿਊਟੀ ਤੇ ਜਾਣ ਲੱਗਾ, ਛੁੱਟ ਚੜਾ ਹੋ ਗਿਆ। ਹੁਣ ਕੋਈ ਵਿਹਣੇ ਆ ਰਿਸ਼ਤੇ ਵਾਲਾ ਕੋਈ ਹੋਰ ਆ ਗਿਆ ਤਾਂ ਉਧਰ ਕਰਾਂਗੇ। ਉਦੋਂ ਮੁੰਡਾ ਵੀ ਲੜਦਾ ਰਿਹਾ ਮੈਨੂੰ ਵੀ ਬਾਪੂ ਆਪਾਂ ਨਹੀਂ ਕਰਨਾ, ਤੇ ਉਦੋਂ ਭਰਾਵਾ ਮੈਂ ਹੀ ਲਾਲਚ।
ਉਹ ਕਰਤਾਰ ਸਿਆਂ, ਤੈਨੂੰ ਮੈਂ ਸਹੀ ਦੱਸਾਂ ਵੀ ਕਿਹਾ ਹੀ ਨਹੀਂਗਾ, ਕੁੜੀ ਦੇ ਚੈਨ ਚੱਕਰ ਹੀ ਠੀਕ ਨਹੀਂ ਸੀਗੇ।
ਉਹੀ ਤਾਂ ਗੱਲ ਆ ਭਰਾਵਾ, ਤੈਨੂੰ ਪਤਾ ਅੱਜ ਕੱਲ੍ਹ ਆਪਾਂ ਮਲਕੀਤ ਸਿਆਂ ਪਿੰਡਾਂ 'ਚ ਰਹਿੰਦੇ ਆ ਤੇ ਆਪਣੀ ਇੱਜ਼ਤ ਤੈਨੂੰ ਪਤਾ, ਚਿੱਟੀ ਦਾੜੀ, ਪੁੱਤ ਪੋਤਰੇ ਸਾਰੇ ਇੱਥੇ ਆਪਣੇ ਰਹਿੰਦੇ ਆ।
ਆ ਇਹ ਤਾਂ ਹੈ ਜੀ, ਸਹੀ ਗੱਲ ਆ।
ਤੇ ਵੇਹਣੇ ਆ ਨਾ ਕੋਈ ਹੋਰ, ਜੇ ਕੋਈ ਤੇਰੀ ਵੀ ਨਿਗਾਹ 'ਚ ਹੋਇਆ ਤਾਂ ਦੱਸੀ।
ਕੋਈ ਨਹੀਂ, ਕੋਈ ਨਹੀਂ, ਕਰਦੇ ਆ ਗੱਲ। ਉਹ ਜਾਣਾ ਮੈਂ ਵਾਂਢੇ, ਕੋਈ ਨਹੀਂ, ਦੇਖਾਂਗੇ, ਜਾ ਕੇ ਆਵਾਂਗੇ, ਲਵਾਂਗੇ ਪਤਾ, ਕੋਈ ਨਹੀਂ।
ਕੀ ਯਾਰ,
ਆ ਕੌਣ?
ਕੌਣ ਆ ਪੁੱਤ? ਪੁੱਤਰਿਆ ਜਾ ਕੇ ਖੋਲ ਖਾਂ, ਕੌਣ ਆ ਬਾਹਰ?
ਦੇਖ ਕੇ ਨਾ ਬਾਪੂ।
ਦੇਖ ਪੁੱਤ ਜਾ ਕੇ ਕੌਣ ਆ, ਪੁੱਛਣਾ ਯਾਰ, ਬਹੁਤ ਦੁਖੀ ਹੋਏ ਪਏ ਆ। ਅਸੀਂ ਤਾਂ ਪੈਸੇ ਵੀ ਲਾ ਬੈਠੇ ਇੰਨੇ, 20 ਲੱਖ ਰੁਪਈਆ ਵਿਆਹ ਤੇ ਲਾ ਲਿਆ ਤੇ ਦੁਖੀ ਹੋਏ ਪਏ ਆ।
ਕੌਣ ਭਾਈ?
ਹਾਂਜੀ ਬਾਪੂ, ਘਰੇ ਆ ਫਿਰ?
ਹਾਂਜੀ ਬਈ ਬਾਪੂ, ਉਹ ਬੈਠੇ ਆ।
ਠੀਕ ਆ ਜੀ।
ਪੁੱਤ ਗੇਟ ਲਾਇਆ,
ਚੰਗਾ।
ਕੋਈ ਖੁੱਡੇ 'ਚ ਨਾ ਇੱਧਰ ਆ ਜਾਏ ਕੋਈ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ। ਹੋਰ ਬਾਪੂ ਜੀ ਸਹੀ ਵਧੀਆ ਜੀ?
ਠੀਕ ਠਾਕ ਆ?
ਹਾਂ ਜੀ।
ਬਹਿ ਜਾਓ ਪੁੱਤ, ਕੀ ਹਾਲ ਚਾਲ ਆ?
ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਆ ਜੀ?
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾਓ। ਵਧੀਆ ਪੁੱਤ ਵਧੀਆ, ਤੁਸੀਂ ਸੁਣਾਓ?
ਕਿਵੇਂ ਬਜੇ ਠੰਡ ਠੁੰਡ ਤੋਂ?
ਠੰਡ ਤੋਂ ਬਚੇ ਆ ਪੁੱਤ, ਸਾਡੇ ਨਾਲ ਤਾਂ। ਪਾਣੀ ਲਿਆ ਇੱਥੋਂ ਜੱਜੀ ਓਏ,
ਆ ਗਿਆ ਬਾਪੂ।
ਪਾਣੀ ਪੀਓ ਪੁੱਤ।
ਪਾਣੀ ਪੀਓ।
ਪਾਣੀ ਦਾ ਬਾਪੂ ਠੰਡ ਤਾਂ ਅੱਗੇ ਲੱਗੀ ਜਾਂਦੀ ਆ।
ਚਾਹ ਤਾਂ ਅੱਗੇ ਲੱਗੀ।
ਚੱਲ ਕਰਦੇ ਆ ਕੋਈ ਚਾਹ ਦਾ ਕੋਈ। ਠੰਡ ਤਾਂ ਭਰਾਵਾ ਪੁੱਛ ਹੀ ਨਾ, ਇੱਕ ਤੈਨੂੰ ਪਤਾ ਕਮਜ਼ੋਰੀ ਆ, ਇੱਕ ਸਾਡੇ ਨਾਲ ਠੱਗੀ ਵੱਜ ਗਈ ਭਰਾਵਾ।
ਹਾਂ ਜੀ ਬਾਪੂ ਜੀ।
ਮੁੰਡਾ ਤਾਂ ਬਥੇਰਾ ਕਹਿੰਦਾ ਸੀ ਵੀ ਨਾ ਕਰੀਏ ਰਿਸ਼ਤਾ, ਪਰ ਮੇਰੀ ਗਲਤੀ ਗੱਡੀ ਤੇ ਮਰ ਗਏ।
ਅੱਛਾ ਜੀ। ਅੱਛਾ ਜੀ।
ਉਦੋਂ ਤੁਸੀਂ ਕਰਾਉਂਦੇ ਸੀ।
ਹੋਰ ਵਧੀਆ ਸੀਗਾ, ਤੁਸੀਂ ਮੰਨੇ ਨਹੀਂ ਹੁਣ ਕੀ।
ਗਰੀਬ ਘਰ ਦੀ ਕੁੜੀ ਸੀ।
ਜਮਾਂ ਬਹੁਤ ਸੋਹਣੀ ਕੁੜੀ ਸੀਗੀ, ਵਧੀਆ ਤੁਹਾਨੂੰ ਰੋਟੀ ਪਾਣੀ ਕੱਪੜਾ ਸਾਰਾ ਕੁਝ ਲੀੜਾ ਲੱਤਾ ਦੇਣਾ ਸੀ ਉਹਨੇ, ਬੈਠੇ ਨੇ ਸਾਰਾ ਕੁਛ।
ਉਹੀ ਤਾਂ ਗੱਲ ਆ ਇਹ ਭਰਾਵਾ ਮੇਰੇ।
ਬਾਪੂ ਦਾਜ ਵੇਖ ਕੇ ਮਰ ਗਿਆ।
ਉਹ ਕਾਕਾ ਪਹਿਲਾਂ ਵੀ ਕਰਾਇਆ ਸੀਗਾ ਕਿਸੇ ਨੇ, ਉਹ ਵੀ ਉਹ ਕਹਿੰਦੇ ਕਿ ਬਹੁਤ ਸਿਆਣੀ ਆ ਕੁੜੀ।
ਹੁਣ ਕਿਸੇ ਦੇ ਪੁੱਤ ਢਿੱਡ 'ਚ ਤਾਂ ਵੜ ਕੇ ਵੇਖਿਆ ਨਹੀਂ ਜਾਂਦਾਗਾ, ਬਾਅਦ 'ਚ ਤਾਂ ਪਤਾ ਲੱਗਦਾਗਾ।
ਨਹੀਂ ਬਾਪੂ, ਆਪਾਂ ਦਾਜ ਨਹੀਂ ਲੈਣਾ।
ਸਹੀ ਗੱਲ ਆ ਜੀ।
ਹੁਣ ਮੁੰਡਾ ਨਾ ਹੁਣ ਡਿਊਟੀ ਤੇ ਜਾਣ ਲੱਗਾ, ਇੱਕ ਮਹੀਨਾ ਤਾਂ ਪੂਰਾ ਰਿਹਾ ਹੈ, ਤਾਂ ਪੁੱਛ ਹੀ ਨਾ। ਹੁਣ ਤੁਸੀਂ ਕਰੋ ਮੇਰਾ ਪੁੱਤ ਕੋਈ ਨਾ ਕੋਈ ਰਿਸ਼ਤਾ ਕਰਾਓ ਕੋਈ।
ਤੇ ਆਪਾਂ ਤੈਨੂੰ ਕਿਹਾ ਸੀ ਬਾਪੂ, ਗਰੀਬ ਘਰ ਦੀ ਕੁੜੀ ਲੈਣੀ ਆ ਆਪਾਂ, ਤੈਨੂੰ ਆਖਿਆ
ਕੋਈ ਨਹੀਂ ਬਾਪੂ ਜੀ।
ਉਹੀ ਤਾਂ ਗੱਲ ਆ ਨਾ,
ਸੀ, ਤੂੰ ਦਾਜ ਵੇਖ ਕੇ ਮਰ ਗਿਆ ਬਾਪੂ।
ਉਹੀ ਤਾਂ ਗੱਲ ਆ ਯਾਰ, ਤੈਨੂੰ ਮੈਂ ਦੱਸੀ ਜਾਂਦਾ ਗਾ, ਕਾਹਦਾ ਯਾਰ ਫਸ ਗਏ ਅਸੀਂ ਤਾਂ।
ਹਾਂ, ਨਹੀਂ ਬਾਪੂ, ਆਪਾਂ ਹੁਣ ਗਰੀਬ ਘਰ ਦੀ ਕੁੜੀ ਲੈਣੀ ਆ ਆਪਾਂ ਹੁਣ।
ਕੀ ਹਾਲ ਹੈ ਚਾਚਾ? ਬਹਿ ਜਾ। ਉਹੀ ਤਾਂ ਚੱਕਰ ਆ ਹੁਣ, ਉਹੀ ਤਾਂ ਗੱਲ, ਕੋਈ ਨਾ ਕੋਈ ਕਰੋ ਤੁਸੀਂ ਮੇਰਾ ਪੁੱਤ ਕੋਈ।
ਹਾਂ
ਬਾਪੂ ਕਰਿਆ ਸੀਗਾ, ਹੁਣ ਤੁਸੀਂ ਕਲਾਸਾਂ ਆਪ ਹੀ ਨਹੀਂ ਮੰਨੇ, ਵਧੀਆ ਹੁੰਦਾ ਸੀਗਾ। ਤੁਸੀਂ ਹੁਣ ਤਾਂ ਗੱਡੀ ਵਿੱਚ ਡੁੱਬ ਗਏ ਸੀਗੇ।
ਉਹ ਭਰਾਵਾ ਮੈਂ ਤਾਂ ਗੱਡੀ ਵੀ ਮਰ ਗਿਆ, ਮੈਨੂੰ ਕੀ ਪਤਾ ਸੋਨੇ ਤੇ ਮਰ ਗਿਆ,
ਬਾਪੂ ਦੇ ਲਾਲਚ ਦਾਜ ਨੂੰ ਮਰ ਗਿਆ ਇਹ। ਹਾਂ,
ਹਾਂ
ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ ਵੀ ਕੁੜੀ ਇਹੋ ਜਿਹੀ ਹੋਊਗੀ।
ਇਹ ਦਾਜ ਤੇ ਗੱਡੀ ਵੇਖ ਕੇ ਮਰ ਗਿਆ ਇਹ।
ਹਾਂ
ਉਹ ਕੁੜੀ ਦੇ ਨਿੱਤ ਸੈਲਫੀਆਂ ਖਿੱਚਦੀ ਸੀ, ਉਹ ਸੈਲਫੀਆਂ ਤੇ ਸੈਲਫੀਆਂ ਮਾਰਦੀ ਸੀ ਉਹ।
ਠੀਕ ਆ ਨਾ? ਗੱਡੀ ਲੈ ਕੇ ਸ਼ਹਿਰ ਜਾ ਵੜਦੀ ਸੀ।
ਹਾਂ ਜੀ।
ਹੈਂ, ਸਾਨੂੰ ਹੁਣ ਕੀ ਪੁੱਤ ਪਤਾ ਕੀ, ਅਸੀਂ ਤਾਂ ਬਜ਼ੁਰਗ ਬੰਦੇ ਇੱਥੇ ਬੈਠੇ ਆ, ਸਾਨੂੰ ਇਹਨਾਂ ਗੱਲਾਂ ਦਾ ਕੀ ਪਤਾ ਲੱਗਦਾਗਾ।
ਹਾਂ, ਸਹੀ ਗੱਲ ਆ ਜੀ। ਹਾਂ ਜੀ, ਇਹ ਤਾਂ ਹੈ ਜੀ।
ਹਾਂ, ਕਿਸੇ ਨੂੰ ਕੀ ਪਤਾ ਲੱਗਦਾ ਕੌਣ ਆ, ਕੰਧ ਓਹਲੇ ਪਰਦੇਸ ਆ ਪੁੱਤ, ਕਿਸੇ ਨੂੰ ਕੀ ਪਤਾ ਲੱਗਦਾਗਾ।
ਹਾਂ ਜੀ ਹਾਂ, ਸਹੀ ਗੱਲ ਆ ਜੀ। ਸਹੀ ਗੱਲ ਆ ਜੀ।
ਠੀਕ ਆ ਨਾ?
ਹਾਂ ਜੀ।
ਹੁਣ ਇਹਦਾ ਕਰੋ ਕੁਛ ਨਾ ਕੁਛ ਵਿਚਾਰੇ ਦਾ ਆਪਾਂ ਕਰ।
ਆਪਾਂ ਤੇ ਬਾਪੂ ਗਰੀਬ ਘਰ ਦੀ ਕੁੜੀ ਲੈਣੀ ਆ, ਲੈਣਾ ਦੇਣਾ ਕੁਛ ਨਹੀਂ, ਠੀਕ ਆ?
ਨਹੀਂ ਪੁੱਤ, ਹੁਣ ਤੇਰੇ ਆਖੇ ਗਰੀਬ ਘਰ ਦੀ ਕੁੜੀ ਲਵਾਂਗੇ।
ਦਾਜ ਦੂਜ ਆਪਾਂ ਨਹੀਂ ਲੈਣਾ।
ਆਵੇ ਆਪਾਂ ਸੱਦ ਲਿਆ ਬੰਦੇ, ਆਵੇ ਮਲਕੀਤ ਸਿੰਘ ਬੈਠਾ, ਇਹਨੂੰ ਕਹਿ ਦਾਗਾ ਮਲਕੀਤ ਸਿੰਘ ਨੇ।
ਹਾਂ ਹਾਂ,
ਮਲਕੀਤ ਹੁਣ ਇਹਨਾਂ ਨਾਲ ਗੱਲ ਕਰ ਲੈ ਪੁੱਤ ਜਿਵੇਂ ਮਰਜ਼ੀ ਤੂੰ।
ਕੋਈ ਨਹੀਂ, ਕੋਈ ਨਹੀਂ, ਕਰਦੇ ਆ ਗੱਲ।
ਦੱਸ ਦਿਓ ਕਿਹੜੇ ਵਾਰ ਤੁਹਾਡੇ ਤੋਂ ਕਰੀਏ ਫਿਰ ਕਨੈਕਟ ਇਹੋ ਜਿਹਾ ਤੁਹਾਡਾ।
ਤੁਸੀਂ ਅੱਜ ਤੋਂ 3 ਦਿਨਾਂ ਬਾਅਦ ਆਪਾਂ ਚੁੰਨੀ ਚੜਾ ਕੇ, ਅੱਗੇ ਬਥੇਰਾ ਖਰਚਾ ਕਰ ਲਿਆ, ਚੁੰਨੀ ਚੜਾ ਕੇ ਲਿਆਉਣੀ ਆ ਆਪਾਂ।
ਠੀਕ ਆ ਜੀ। ਠੀਕ ਆ ਜੀ।
ਗਰੀਬ ਘਰ ਦੀ ਕੁੜੀ ਹੈ, ਜਿਹੋ ਜਿਹੀ ਹੈਗੀ ਆਪਾਂ ਲੈ ਆਉਣੀ ਹੈ।
ਠੀਕ ਆ ਜੀ।
ਠੀਕ ਆ ਨਾ?
ਠੀਕ ਆ ਜੀ।
ਕੋਈ ਚਾਰ ਜੀ ਆਵਾਂਗੇ, ਬਾਅਦ ਹੀ ਲੈ ਆਵਾਂਗੇ ਜਾ ਕੇ।
ਚਾਰ ਜੀ ਆਵਾਂਗੇ ਤੇ ਚੁੰਨੀ ਚੜਾ ਕੇ ਲੈ ਆਵਾਂਗੇ।
ਹਾਂ ਜੀ। ਠੀਕ ਆ ਜੀ।
ਠੀਕ ਆ ਨਾ?
ਠੀਕ ਆ ਜੀ।
ਭਰਾਵਾ ਤੌਬਾ ਕਰਦੇ ਹਾਂ ਅਸੀਂ ਇਹਨਾਂ ਗੱਲਾਂ ਤੋਂ ਅੱਗੇ, ਜਿਹੜਾ ਗੱਡੀ ਦੇ ਤੇ ਅਸੀਂ ਸੋਨੇ 'ਚ ਫਸ
ਠੀਕ ਆ ਜੀ।
ਬਾਪੂ ਦੇ ਗੱਡੀ ਦੇ
ਗਏ ਆ।
ਠੀਕ ਆ ਜੀ।
ਦਾਜ ਵੇਖ ਕੇ ਫਸ ਗਿਆ ਇਹ ਤੇ।
ਠੀਕ ਆ ਜੀ।
ਠੀਕ ਆ, ਚੱਲ ਤੁਸੀਂ ਆਹ 3 ਦਿਨਾਂ ਨੂੰ ਨਾ ਹੁਣ ਕੁੜੀ ਵਾਲਿਆਂ ਨਾਲ ਵੀ ਗੱਲ ਕਰ ਲਓ।
ਠੀਕ ਆ ਜੀ। ਠੀਕ ਆ ਜੀ। ਚਲੋ ਠੀਕ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਆ ਜੀ।
ਠੀਕ ਆ, ਤੇ ਆਪਾਂ ਕਰ ਲਾਂਗੇ ਗੱਲ।
ਚਲੋ ਠੀਕ ਆ ਜੀ। ਚੰਗਾ ਛੋਟੇ, ਠੀਕ ਆ, ਅਗਲੇ ਹਫ਼ਤੇ ਫੇਰ ਆਵਾਂਗੇ ਅਸੀਂ।
ਠੀਕ ਆ ਨਾ? ਬਸ ਆਪਾਂ ਇਕੱਠ ਨਹੀਂ ਕਰਨਾ ਜ਼ਿਆਦੇ,
ਠੀਕ ਹੈ ਬਾਪੂ ਜੀ, ਠੀਕ ਹੈ।
ਠੀਕ ਆ ਜੀ।
ਬਸ ਆਪਾਂ ਕੋਈ ਲਵਾਈ ਨਹੀਂ ਅੱਗੇ।
ਬਸ ਆਪਾਂ ਗਰੀਬ ਘਰ ਦੇ ਨਾਲ ਆਪਾਂ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ ਗੀ।
ਬਸ ਅੱਗੇ ਭਰਾਵਾ ਬਥੇਰੇ ਪੈਸੇ ਲੱਗ ਗਏ ਸਾਡੇ, ਸ਼ੋਰ ਲੜੀ ਜਾਂਦਾ, ਜਿਹੜੀ ਕਿੱਲਾ ਜ਼ਮੀਨ ਸੀ ਉਹ ਵੀ ਵੇਚੀ ਅਸੀਂ ਅੱਗੇ।
ਠੀਕ ਆ। ਠੀਕ ਆ ਜੀ। ਠੀਕ ਆ ਜੀ।
ਠੀਕ ਆ ਨਾ?
ਠੀਕ ਆ ਜੀ।
ਤੇ ਹੁਣ 3 ਦਿਨਾਂ ਬਾਅਦ ਤੁਸੀਂ ਧਿਆਨ ਰੱਖਿਆ ਜੋ।
ਕੱਟ ਦੇ।
ਹਾਂ ਹਾਂ, ਸਾਰਾ ਕੁਛ ਠੀਕ ਆ ਜੀ।
ਓਏ ਰੱਖ।
ਆਪਾਂ ਹੀ ਕਰਾ ਦਾਂਗੇ ਸਾਰਾ ਕੁਛ, ਘਰ ਬਾਰ ਸੋਹਣਾ ਯਾਰ, ਆਪਾਂ ਕੀ ਭਾਲਦੇ ਹਾਂ। ਠੀਕ ਆ। ਹੋਰ।